ਦੇਖੋ ਵੀ ਅਲਮਾਰੀਆਂ ਦੇ ਵਿੱਚ ਫ਼ੀਚਰ ਪਾਤੇ, ਸਾਇਲੈਂਟ ਅਲਮਾਰੀ ਹੈ। ਆਪਾਂ ਕਈ ਵਾਰੀ ਘਰੇ ਕੀ ਹੁੰਦਾ, ਗੁੱਸੇ 'ਚ ਹੁੰਦੇ ਆ, ਅਲਮਾਰੀ ਐਂ ਮਾਰਦੇ ਆ ਪੂਰੇ ਜ਼ੋਰ ਦੀ, ਖੜਕ ਹੀ ਹੁੰਦਾ ਰਹਿੰਦਾ ਸਾਰਾ ਦਿਨ। ਇਹਦੇ ਦੇਖੋ ਵੀ ਕੋਈ ਖੜਕਣ ਦਾ ਆਪਣੇ ਹਿਸਾਬ ਨਾਲ ਹੀ ਡਹਿਣਗੀਆਂ। ਜਿਹੜੇ ਵਿੱਚ ਮਤਲਬ ਡਰਾਅ ਨੇ, ਉਹ ਵੀ ਜਦੋਂ ਆਪਾਂ ਲਾਵਾਂਗੇ, ਜਿੰਨੇ ਮਰਜ਼ੀ ਜ਼ੋਰ ਦੇ ਮਾਰੋ, ਇਹਨਾਂ ਨੇ ਸਾਇਲੈਂਟ ਹੀ ਲੱਗਣਾ, ਸਾਊਂਡ ਨਹੀਂ ਕਰਦੇ, ਹਨਾ ਬਾਈ?
ਹਾਂਜੀ, ਬਿਲਕੁਲ, ਇਹ ਸਾਊਂਡ ਨਹੀਂ ਕਰੂਗਾ, ਇਹ ਆਪਣੇ ਆਪ ਹੀ ਅੰਦਰ ਜਾਣਗੇ।
ਇੱਕ ਬਾਈ ਨੇ ਤਿਉਹਾਰਾਂ ਕਰਕੇ ਆਫਰ ਲਾਇਆ ਹੋਇਆ, ਜਿਵੇਂ ਇਹ ਅਲਮਾਰੀ 54,000 ਦੀ ਹੈ, ਇਹ 30% ਆਫ ਹੈ 38,000 ਦੀ ਬਾਈ।
ਇਹ 30% ਆਫ ਕਰਕੇ ਆਪਾਂ ਨੂੰ 38,000 ਦੀ ਪੈਣੀ ਹੈ।
ਠੀਕ ਹੈ, ਹੁਣ ਜਿਵੇਂ ਅਗਲੀ ਹੈਗੀ, ਇਹ ਹੈਗੀ ਆ 40,000 ਦੀ।
ਠੀਕ ਹੈ ਜੀ। ਇਹ 40,000 ਦੀ ਹੈ, 30% ਆਫ ਕਰਕੇ ਆਪਾਂ ਨੂੰ 28,000 ਦੀ ਪਏਗੀ।
ਇਹ ਵੀ ਬਾਈ ਉਹਦੇ ਵਾਂਗੂ ਸਾਇਲੈਂਟ ਹੀ ਹੋਊਗੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਉਹਦੇ ਵਾਂਗੂ ਸੇਮ ਹੈ, ਸੇਮ ਹੀ ਡਿਜ਼ਾਈਨ ਹੈ ਇਹਨਾਂ ਦੇ ਉੱਤੇ।
ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਇਹ ਚੀਜ਼ ਦੀ ਡਿਮਾਂਡ ਕਰਦੇ ਲੋਕ ਅੱਜ ਕੱਲ੍ਹ, ਤਾਂ ਕਰਕੇ ਬਾਈਆਂ ਨੇ ਮਤਲਬ ਇਹ ਚੀਜ਼ ਬਣਾਈ ਹੈ।
ਹਾਂਜੀ ਹਾਂਜੀ
ਇਹ 33,000 ਦੀ, ਇਹ 30 ਦੀ ਦਊਂਗੇ ਬਾਈ?
ਹਾਂਜੀ, ਇਹਦਾ 10% ਆਫ ਆ ਤੇ ਇਹ 30,000 ਦੀ ਜਾਏਗੀ। ਇਹ 38,000 ਦੀ, ਇਹਦੇ ਤੇ 10% ਆਫ ਆ ਤੇ ਇਹ 35,000 ਦੀ ਲੱਗ।
ਇਹਨੇ ਬਰਨਾਲਾ ਬੁਰਜ ਵਾਲਿਆਂ ਨੇ ਮੋਹਾਲੀ ਸ਼ਹਿਰ ਦੇ ਵਿੱਚ।
ਹਾਂਜੀ
ਮੋਹਾਲੀ ਸ਼ਹਿਰ ਦੇ ਵਿੱਚ ਤੁਸੀਂ ਕਦੇ ਇਹ ਅਲਮਾਰੀਆਂ ਦੇ ਰੇਟ ਪੁੱਛ ਕੇ ਦੇਖਿਓ ਵੀ ਕਿੰਨੀ ਜ਼ਿਆਦਾ ਮਹਿੰਗੀਆਂ ਨੇ।
ਹਾਂਜੀ।
ਜਿਵੇਂ ਇਹ ਅਲਮਾਰੀ ਪੂਰੇ ਵੱਡੇ ਸਾਈਜ਼ ਦੀ ਹੈਗੀ ਬਾਈ, 57,000 ਦੀ ਸੀ ਇਹ।
ਇਹ ਇਹ ਵੱਡੇ ਸਾਈਜ਼ ਦੀ ਅਲਮਾਰੀ ਹੈ ਜੀ।
ਹਾਂਜੀ,
ਇਹ 57,000 ਦੀ, ਇਹਦੇ ਤੇ ਵੀ 30% ਆਫ ਆ ਤੇ ਇਹ ਵੀ 40,000 ਦੀ ਪੈ।
ਇਹ ਚੱਲਦੀ ਜਿਵੇਂ ਇਹ 30 ਦੀ ਕਰਤੀ ਤੇ ਇਹ ਵੁਡਨ ਲੁੱਕ ਵਾਲੀ ਕਰਤੀ 38,000 ਵਾਲੀ 35,000 ਦੇ ਵਿੱਚ ਬਾਈ।
ਹਾਂਜੀ। ਹਾਂ ਹਾਂਜੀ, ਵਿੱਚ ਜਿੱਦਾਂ ਕਿ ਘਰਾਂ ਦੇ ਵਿੱਚ ਆਪਾਂ ਕੋਈ ਪਾਠ ਪੂਜਾ ਕਰਨੀ ਹੈਗੀ ਤਾਂ ਉਹਨਾਂ ਲਈ ਮੰਦਰ ਵੀ ਬਣੇ ਹੋਏ ਆ, ਇਹ ਤੁਸੀਂ ਮੰਦਰ ਵੀ ਲਿਜਾ ਸਕਦੇ ਹੋ।
ਠੀਕ ਹੈ ਜੀ।